ਸਹੀ ਮਾਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਰਨਾ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀ ਹੈ ਜਿਵੇਂ ਉਹਨਾਂ ਨੇ ਚਕਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਛੱਡ ਸਕਦਾ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿਚੀ ਹੋਈ ਪਾਰਟੀ ਹੈ ਤੇ ਮੈਂ ਮੈਨੂੰ ਸੇਵਾ ਦਿੱਤੀ ਹੈ ਬਖਸ਼ਿਸ਼ ਗੰਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕ੍ਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜ ਫੁੱਲ ਨਹੀਂ ਸੀ ਉਹਦਾ ਮੈਂ ਸਹੀ ਮੈਨਿਆਂ ਤੋਂ ਦੱਸਾਂ ਜਦੋਂ ਮੈਂ ਸਿਆਸਤ 'ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਇਕੱਲਾ ਬੈਠੇ ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ ਚ ਐ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ ਚ ਉਬਲਦੇ ਆਉਂਦੇ ਸੀ ਕਈ ਵਾਰ ਜਹਦਰ ਸਦਾ ਨਹੀਂ ਕੀਤਾ ਨਹੀਂ ਕਿ ਬਸ ਗੱਲਾਂ ਜੀ ਅੱਛਾ ਹੁਣ ਮਤਲਬ ਜਿਹੜੇ ਆਉਂਦੇ ਸੀ ਉਹਨੂੰ ਐ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਤੇ ਪਰਚੇ ਵੀ ਕੀਤੇ ਗਏ ਮੇਰੇ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬੁਲਾ ਲੈਂਦੇ ਸੀ ਮੰਗਾ ਲੈਂਦੇ ਸੀ ਫਿਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕ ਉੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਾਓ 20000 ਰੁਪਿਆ ਹਸਪਤਾਲ ਸਾਡੇ ਪੈਸੇ ਦੀ ਕਮੀ ਹੁਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਵੰਡ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹੇ ਅੱਛਾ ਜਦ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲ ਆਉਣ ਲੱਗ ਗਈ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ ਅੱਜ ਕੱਲ ਲੀਡਰ ਆਉਂਦੇ ਆ ਸਿੱਧਾ ਐਮ.ਐਲ.ਏ ਬੰਨਣਾ ਚਾਹੁੰਦੇ ਆ ਮਨਿਸਟਰ ਬੰਨਣਾ ਚਾਹੁੰਦੇ ਆ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਨੇ ਐਸੇ ਪਿੰਡ ਤੋਂ ਸ਼ੁਰੂ ਕੀਤੀ ਆਪਣੀ ਸਿਆਸਤ ਐਸ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ ਐਸੋਂ ਦੀ ਬਲਾਕ ਸੰਮਤੀ ਦੇ ਮੈਂਬਰ ਬਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ ਐਮ.ਐਲ.ਏ ਬਣੇ ਐਮ.ਪੀ ਬਣੇ ਮંત્રી ਬਣੇ ਤੇ ਮੁੱਖ ਮੰਤਰੀ ਬਣੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਜੇ ਉਹਨਾਂ ਦੇ 70 ਸਾਲ ਦੀ ਸਿਆਸੀ ਜੀਵਨ ਨੂੰ ਮੈਂ ਛੇ ਸੱਤ ਲਫ਼ਜ਼ਾਂ ਵਿੱਚ ਪ੍ਰੂਣਾ ਚਾਹਾਂ ਕਿ ਕੀ ਛੇ ਸੱਤ ਲਫ਼ਜ਼ ਮੈਂ ਵਰਤਾਂ ਤੇ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਉਹ ਨੈਸ਼ਨਲਿਸਟ ਸੀ ਉਹਨਾਂ ਦੀ ਸੋਚ ਸੀ ਕਿ ਦੇਸ਼ ਤਖੜਾ ਤੇ ਪੰਜਾਬ ਤਖੜਾ ਹੈ ਜੇ ਪੰਜਾਬ ਤਕੜਾ ਤੇ ਆਪਣੀ ਕੌਮ ਤਕੜੀ ਹੈ ਉਹਨਾਂ ਨੇ ਸਾਰੀ ਜ਼ਿੰਦਗੀ ਐਸੀ ਨਿਸ਼ਾਨੇ ਤੇ ਕੰਮ ਕੀਤਾ ਦੂਜੀ ਗੱਲ ਮੈਂ ਉਹਨਾਂ ਨੇ ਸਿਆਸੀ ਜੀਵਨ ਚ ਮੈਂ ਕਿ ਦੇਖਾਂ ਕਿ ਉਹ ਡੈਮੋਕਰੈਟਿਕ ਸੀ ਉਹਨਾਂ ਦੀ ਸੋਚ ਡੈਮੋਕਰੈਟਿਕ ਸੀ ਭਾਵੇਂ ਉਹ ਚੀਫ ਮਿਨਿਸਟਰ ਰਹੇ ਭਾਵੇਂ ਆਪਣੇ ਪਾਰਟੀ ਦੇ ਲੀਡਰ ਰਹੇ ਭਾਵੇਂ ਪ੍ਰਧਾਨ ਰਹੇ ਭਾਵੇਂ ਉਹਨਾਂ ਕੋਲੇ ਤਾਕਤ ਸੀ ਕੋਈ ਕੋਈ ਮਰਜ਼ੀ ਫੈਸਲਾ ਲੈ ਲੈਣ ਪਰ ਉਹਨੇ ਜ਼ਿੰਦਗੀ ਵਿੱਚ ਬਿਗੈਰ ਸਲਾਹ ਕੀਤੇ ਬਿਗੈਰ ਲੋਕਾਂ ਨੂੰ ਕਾਨਫਰੈਂਸ ਲਿੱਤੇ ਉਹਨਾਂ ਨੇ ਕੋਈ ਵੀ ਫੈਸਲਾ ਲੈਂਤਾ ਉਹਨਾਂ ਦੇ ਸੋਚ ਦਿਲ ਵਿੱਚ ਡੈਮੋਕਰੈਟਿਕ ਸੋਚ ਸੀ ਜਿਹੜੀ ਅੱਜ ਕੱਲ ਬਹੁਤ ਘੱਟ ਹੈ ਤੀਜੀ ਚੀਜ਼ ਜਿਹੜੀ ਮੈਂ ਦੇਖਦਾ ਉਹ ਸੈਕੂਲਰ ਬਾਇ ਨੇਚਰ ਸਨ ਸੈਕੂਲਰ ਬਾਇ ਨੇਚਰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਮਨਾਉਣਾ ਸਾਰੇ ਧਰਮਾਂ ਨੂੰ ਆਪ ਜਾ ਕੇ ਹੌਸਲਾ ਦੇਣਾ ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਉਹਨਾ ਜੇ ਤੁਸੀਂ ਪੰਜਾਬ ਵਿੱਚ ਕਿਸੇ ਹਿੰਦੂ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਬਾਰੇ ਉਹ ਕਹਿਣਗੇ ਬਾਦਲ ਸਾਹਿਬ ਸਾਡੇ ਕਿਸੇ ਮੁਸਲਮਾਨ ਪਰਿਵਾਰ ਨੂੰ ਪੁੱਛ ਲਓ ਬਾਦਲ ਸਾਹਿਬ ਦੀ ਸਖਸ਼ੀਅਤ ਬਾਰੇ ਉਹ ਕਹਿਣਗੇ ਸਾਡੇ ਆ ਕਿਸੇ 크ਰਿਸਚੀਅਨ ਭਾਈਚਾਰੇ ਨੂੰ ਪੁੱਛ ਲੋ ਉਹ ਕਹਿੰਗੇ ਬਾਦਲ ਸਾਹਿਬ ਸਾਡੇ ਆ ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਐ ਪੰਜਵੀਂ ਜੀ ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ ਕਿ ਉਹ ਪਾਰਟੀ ਦੇ ਵਫਾਦਾਰ ਸੀ ਪਾਰਟੀ ਦੇ ਲੌਇਲਿਸਟ ਸੀ ਜਿੱਡੇ ਵੱਡੀ ਤਰਫਾਨ ਆ ਜੇ ਜਿੰਨੇ ਮਰਜ਼ੀ ਹਮਲੇ ਹੋ ਜਾਣ ਜਿੰਨੇ ਮਰਜ਼ੀ ਉਹਨਾਂ ਦੇ ਪ੍ਰੈਸ਼ਰ ਹੋ ਜੇ ਪਰ ਉਹਨੇ ਪਾਰਟੀ ਨੂੰ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰ ਦੇਣਾ ਹੈ ਚਟਾਲਾ ਸਾਹਿਬ ਬੈਠਿਆ ਟਿੰਸਾ ਸਾਹਿਬ ਬੈਠੇ ਪੁੰਦਰ ਸਾਹਿਬ ਬੈਠੇ ਸਾਰੀ ਪੁਰਾਣੀ ਲੀਡਰਸ਼ਿਪ ਬੈਠੀ ਹੈ ਜੋ ਕਮਿਟਮੈਂਟ ਲੈਵਲ ਪੁਰਾਣੀ ਲੀਡਰਸ਼ਿਪ ਦੀ ਸੀ ਤੇ ਹੈ ਮੈਂ ਦੇਖਿਆ ਆਪਣੀ ਜਿਹੜੀ ਨਵੀਂ ਲੀਡਰਸ਼ਿਪ ਪੈਦਾ ਹੋ ਰਹੀ ਹੈ ਉਹਦੀ ਉਨੀ ਕਮਿਟਮੈਂਟ ਨਹੀਂ ਹੈ ਅੱਜ ਕੱਲ ਤਾਂ ਮਿੰਟ ਲਾਉਂਦੇ ਆ ਆ ਪਾਰਟੀ ਨੇ ਨਹੀਂ ਦਿੱਤਾ ਆ ਨਹੀਂ ਕੀਤਾ ਚਲੋ ਦੂਜੀ ਪਾਰਟੀ ਲੱਭੀਏ ਤੂਜੀ ਨਹੀਂ ਆ ਤੀਜੀ ਪਾਰਟੀ ਲੱਭੀਏ ਦੇਖੋ 70 ਸਾਲ ਇੱਕ ਪਾਰਟੀ ਦੀ ਸੇਵਾ ਕਰਨੀ 16 16 ਸਾਲ ਜੇਲਾਂ ਕੱਟਨੀਆਂ ਉਦੋਂ ਕਾਂਗਰਸ ਪਾਰਟੀ ਦੀ ਉਦੋਂ ਇੰਦਰਾ ਗਾਂਧੀ ਜਿਹੜੀ ਹੁੰਦੇ ਹੁੰਦੇ ਸੀ ਉਹ ਹੁੰਦੇ ਸੀ ਉਹਨੇ ਕਈ ਵਾਰ ਕਿਹਾ ਤੁਸੀਂ ਆ ਮਸਲਾ ਛੱਡ ਦਿਓ ਭਾਵੇਂ ਪੰਜਾਬ ਦਾ ਰਾਜ ਤੁਸੀਂ ਰੱਖ ਲਓ ਪਰ ਵੱਡੇ ਬਾਦਲ ਸਾਹਿਬ ਦੀ ਸੋਚ ਹੀ ਰਾਜ ਨਹੀਂ ਚਾਹੀਦਾ ਸਾਨੂੰ ਆਪਣੇ ਹੱਕ ਹੱਕ ਚਾਹੀਦੇ ਆ ਦੇਖੋ 16 ਸਾਲ ਜੇਲ੍ਹ ਕੱਟਨੇ ਇੱਥੇ ਤਾਂ 6 ਮਹੀਨੇ ਨਹੀਂ ਕੱਟੇ ਜਾਂਦੇ 2 ਮਹੀਨੇ ਨਹੀਂ ਕੱਟਿਆ ਹੁੰਦੇ 16 16 ਸਾਲ ਜਨ ਢੀਂਸਾ ਸਾਹਿਬ ਬੈਠਿਆ ਪੁੰਦਰ ਸਾਹਿਬ ਬੈਠਿਆ ਕਈ ਸੀਨੀਅਰ ਲੀਡਰਸ਼ਿਪ ਬੈਠਿਆ ਕਿਤੇ ਤਾਮਿਲਨਾਡੂ ਜੇਲ੍ਹ ਚ ਕਿਤੇ ਜਬਲਪੁਰ ਜੇਲ੍ਹ ਚ ਕਿਨੇ ਮਹਾਰਾਸ਼ਟਰਾ ਜੇਲ੍ਹ ਚ ਮੈਨੂੰ ਯਾਦ ਆ ਤਾਮਿਲਨਾਡੂ ਜੇਲ੍ਹ ਚ ਬਾਦਲ ਸਾਹਿਬ ਨੂੰ ਕੋਇੰਬਟੂ ਰੱਖਿਆ ਗਿਆ ਮੇਰੇ ਮਦਰ ਤੇ ਮੈਂ ਸਾਨੂੰ ਮਿਲ ਨਹੀਂ ਦਿੱਤਾ ਜਾਂਦਾ ਸੀ 6 6 ਮਹੀਨੇ ਬਾਅਦ ਟਾਈਮ ਮਿਲਦਾ ਤੇ ਮੈਨੂੰ ਯਾਦ ਹੈ ਜਿਹੜੀ ਅਸੀਂ ਜਦ ਮਿਲ ਜਾਂਦੇ ਕੁੰਮਬਟੂਰ ਮੈਂ ਤੇ ਮੇਰਾ ਮੈਂ ਛੋਟਾ ਹੀ ਹੁੰਦਾ ਸੀ ਮੇਰੇ ਮਦਰ ਕੱਲੇ ਹੁੰਦੇ ਸੀ ਜਿਹੜੇ ਟੈਕਸੀ ਲੈਂਦੇ ਉਦੋਂ ਪੁਲਿਸ ਵਾਲੇ ਟੈਕਸੀ ਵਾਲਿਆਂ ਨੂੰ ਫੜ ਲੈਂਦੇ ਕਿ ਉਹਨਾਂ ਨੂੰ ਕੋਈ ਲੈ ਕੇ ਛੱਡਾਇਆ ਰਿਕਸ਼ੀ ਵਾਲਿਆਂ ਨੂੰ ਫੜ ਲੈਂਦੇ ਸਾਨੂੰ ਕੋਈ ਕਮਰਾ ਨਹੀਂ ਦਿੰਦਾ ਸੀ ਮੈਨੂੰ ਯਾਦ ਹੈ ਬੀਬੀ ਜੀ ਨੇ ਜੋਰਜ ਫਰਨੈਂਡਸ ਜੀ ਨਾਲ ਗੱਲ ਕੀਤੀ ਸਾਡੇ ਕੋਲੇ ਕੋ ਉਹ ਸਾਨੂੰ ਕੋਈ ਜਾਣਦਾ ਨਹੀਂ ਉੱਥੇ ਕੁੰਮਬਟੂਰ ਫਿਰ ਉਹਨਾਂ ਨੇ ਆਪਣਾ ਉਹਨਾਂ ਦਾ ਵਰਕਰ ਸੀ ਜੋਰਜ ਫਰਨੈਂਡਾ ਜੀ ਦਾ ਉਹਦਾ ਐਡਰੈਸ ਦਿੱਤਾ ਸੀ ਉਹਨਾਂ ਦੇ ਘਰੇ ਲੈ ਉਹ ਆਪਣੀ ਗੱਡੀ 'ਚ ਲੈ ਕੇ ਸਾਨੂੰ ਜੇਲ੍ਹ ਲੈ ਕੇ ਜਾਂਦੇ ਸੀ ਦੇਖੋ ਉਹ ਜਮਾਨੇ ਉਸ ਕਮਿਟਮੈਂਟ ਲੈਵਲ ਦੇਖੋ ਅੱਜ ਨਹੀਂ ਹੈ ਆ ਚੀਜ਼ਾਂ ਆਪਾਂ ਨੂੰ ਕੋਈ ਵੀ ਪਾਰਟੀ ਨੂੰ ਤਕੜਾ ਕਰ ਰੱਖਣਾ ਹੈ ਲੌਇਲਟੀ ਜ਼ਰੂਰੀ ਹੈ ਜਿਹੜੀ ਇਹਨਾਂ ਵਿੱਚ ਸੀ ਤੇ ਅਖੀਰ 'ਚ ਜਿਵੇਂ ਸਾਰੇ ਪਤਾ ਹੀ ਹੈ ਨਾ ਘੜੀ ਬੰਦੇ ਸੀ ਤੇ ਨਾ ਜੇਬ 'ਚ ਪੈਸਾ ਸੀ ਉਹਨੇ ਕਿਤੇ ਜੇਬ 'ਚ ਵਾਲਟ ਨਹੀਂ ਰੱਖਿਆ ਤੇ ਨਾ ਘੜੀ ਸੀ ਤੇ ਮੈਂ ਕਹਿੰਦਾ ਜਿਨ੍ਹਾਂ ਦੀ ਘੜੀ ਬੰਨੀ ਹੈ ਉਹਨਾਂ ਨੂੰ ਫੇਲ ਕਰ ਦਿੰਦੇ ਸੀ ਕਿਤੇ ਜ਼ਿੰਦਗੀ ਪੈਸੇ ਨਾਲ ਲਾਲਚੀ ਨਹੀਂ ਸੀ ਪੈਸੇ ਨਾਲ ਲਾਲਚੀ ਨਹੀਂ ਸੀ ਮੈਂ ਉਹਨਾਂ ਦੀ ਇੱਕ ਗੱਲ ਦੱਸਣਾ ਚਾਹੁੰਦਾ ਇਸ ਪੁਆਇੰਟ ਤੇ ਜਦੋਂ ਆ ਚੀਫ ਮਿਨਿਸਟਰ ਹਟੇ ਤੇ ਮੈਂ ਦੇਖਿਆ ਇਹਨਾਂ ਦੀ ਹੁਣ ਉਮਰ ਬਹੁਤ ਜ਼ਿਆਦੀ ਹੋ ਗਈ ਹੈ ਤੇ ਪੂਰੀ ਜ਼ਿੰਦਗੀ ਇਹਨਾਂ ਨੇ ਸਿਆਸਤ ਕੀਤੀ ਹੈ ਘਰੇ ਬਣਾ ਬੜੌਕਾ ਮੈਂ ਕਿਹਾ ਜਿਹੜਾ ਇਨਸਾਨ ਘਰੇ ਬਹਿ ਜਾਂਦਾ ਹੈ ਉਹ ਆਟੋਮੈਟਿਕਲੀ ਲਾਈਫ ਛੋਟ ਹੋਣ ਲੱਗ ਜਾਂਦੀ ਹੈ ਘਬਰਾਟ ਹੋ ਜਾਂਦੀ ਮੈਂ ਕਿਹਾ ਜੀ ਬਾਦਲ ਸਾਹਿਬ ਮੈਂ ਉਹਨਾਂ ਕੋਲ ਅੱਗੇ ਬੇਨਤੀ ਕਰਨ ਗਿਆ ਕਿ ਤੁਸੀਂ ਜੀ ਸਾਰੀ ਖੇਤੀ ਹੁਣ ਤੁਸੀਂ ਸੰਭਾਲ ਲਓ ਕਿਉਂਕਿ ਸਿਆਸਤ 'ਚ ਤਾਂ ਕਿਹੜੀ ਖੇਤੀ ਸੰਭਾਲੀ ਸੀ ਮੈਂ ਕਿਹਾ ਸਾਰਾ ਬਾਗ ਬਾਲਾ ਸਰ ਫਾਰਮ ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੰਮੇ ਆ ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ ਸਾਰਾ ਕੁਝ ਰੱਖਿਆ ਉਹਨਾਂ ਕੋਲੇ ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂ ਮੈਂ ਕਿਹਾ ਜੀ ਦੱਸੋ ਕੀ ਸ਼ਰਤ ਆ ਤੁਹਾਡੀ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋ ਜਿਹੜਾ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬਿਲਾ ਲੈਂਦੇ ਸੀ ਮੰਗਾ ਲੈਂਦੇ ਸੀ ਫਿਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲੇ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਓ 20000 ਰੁਪਇਆ ਹਸਪਤਾਲ 'ਚ ਸਾਡੇ ਪੈਸੇ ਦੀ ਕਮੀ ਹੋਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਬਣ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹੇ ਆ ਅੱਛਾ ਜਿ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲ ਆਉਣ ਲੱਗੀ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ ਉਹਨਾਂ ਨੇ ਸਾਰਾ 쿠ਸ਼ੀ ਦੂਜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਉਹਨੇ ਲਾਈਫ ਛੋਟ ਬਹੁਤ ਐਕਸਪੀਰੀਅੰਸ ਹੈ ਜਦੋਂ ਕੋਵਿਡ ਸੀ ਜਦੋਂ ਕੋਵਿਡ ਹੋਇਆ ਉਦੋਂ ਦਾ ਕੋਈ ਘਰੋਂ ਨਹੀਂ ਨਿਕਲਦਾ ਸੀ ਡਰਦਾ ਸੀ ਐ ਲੱਗਦਾ ਸੀ ਕਿਤੇ ਕੋਲ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ ਜਿਹੋ ਉਹਨਾਂ ਸੇਵਾ ਭਾਵਨਾ ਉਹ ਹਰ ਰੋਜ਼ ਡੀਸੀ ਮੁਕਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਾਉਂਦੇ ਸੀ ਅੱਜ ਮੁਕਸਰ ਜ਼ਿਲ੍ਹੇ 'ਚ ਕਿਹਨੂ-ਕਿਨੂ ਕੋਵਿਡ ਹੋਇਆ ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸੇ ਦੀ ਲੋੜ ਹੈ ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ ਤੇ ਦਵਾਈ ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ ਲੱਭ ਕੇ ਦਵਾਈਆਂ ਇੱਥੇ ਟੀਮਾਂ ਕਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ ਕਦੇ ਮੈਂ ਮੁਕਸਰ ਜ਼ਿਲ੍ਹੇ ਨੂੰ ਮੈਂ ਦਾ ਸੰਭਾਲਾ ਦੇਖੋ ਆਹ ਹੈ ਲੀਡਰਸ਼ਿਪ ਸਹੀ ਮene ਤੇ ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ ਉਹਨਾਂ ਦਾ ਮਤਲਬ ਇੱਥੇ ਆਇਆ ਸੇਵਾ ਅੱਜ ਕੱਲ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ ਸਵੇਰੇ ਨਿਕਲ ਜਾਂਦੇ ਜੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿਤੇ ਗੜੇ ਪਏ ਹੋਣ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਸੀ ਸਵੇਰੇ ਉਹ ਆਪ ਖੇਤ ਹੁੰਦੇ ਸੀ ਕਿ ਥੋੜੇ ਗੜੇ ਪੈ ਕੇ ਪਿੰਡ ਆਲੇ ਬਾਅਦ ਚ ਆਉਂਦੇ ਸੀ ਸੀ ਉਹਨਾਂ ਦਾ ਜਿਹੜੇ ਜੀਵਨ ਹੈ ਅੱਜ ਸਾਰੀ ਪਾਰਟੀ ਇਕੱਠੀ ਹੈ ਸਾਰੇ ਪੋਲੀਟੀਕਲ ਪਾਰਟੀ ਸਾਰੀਆਂ ਬੈਠੀਆਂ ਮੈਨੂੰ ਲੱਗਦਾ ਇੱਕੋ ਗੱਲ ਗਾਣਾ ਐਸੀ ਨਾ ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ ਮੈਂ ਐ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਉਹਦਾ ਸਾਰਿਆਂ ਦੇ ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਾਭ ਹੁੰਦੀ ਹੈ ਪਰ ਮੈਂ ਸਹੀ ਕਹਿਣਾ ਕਿਤੇ ਕਿਤੇ ਰੱਬ ਕਰਦਾ ਬਾਦਲ ਸਾਹਿਬ ਵਰਗਾ ਇਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕ੍ਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜ ਫੁੱਲ ਨਹੀਂ ਸੀ ਉਹ ਤਾਂ ਮੈਂ ਸਹੀ ਮੈਨੂੰ ਤਾਂ ਦੱਸਾਂ ਜਦੋਂ ਮੈਂ ਸਿਆਸਤ ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਕੱਲਾ ਬੈਠੇ ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ ਚ ਐ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ 'ਚ ਉਬਲਦੇ ਆਉਂਦੇ ਸੀ ਕਈ ਵਾਰ ਜਹਦਰ ਸੜਾਣੀ ਕੀਤਾ ਨਹੀਂ ਕਿ ਬਸ ਗੱਲਾਂ ਜੀ ਅੱਛਾ ਹੁਣ ਮੈਨੂੰ ਜਿਹੜੇ ਆਉਂਦੇ ਸੀ ਉਹਨੂੰ ਐਂ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਤੇ ਪਰਚੇ ਵੀ ਕੀਤੇ ਗਏ ਮੇਰੀ ਮਦਰ ਨੂੰ ਵੀ ਅੰਦਾ ਕੀਤਾ ਗਿਆ ਜਦੋਂ ਸਾਡੀ ਵਰੀ ਆਈ ਉਹ ਜੋਸ਼ ਚੜ ਜਾਂਦਾ ਕਿ ਕਰੀਏ ਕਿ ਨਾ ਨਾ ਬਿਲਕੁਲ ਨਹੀਂ ਅੱਜ ਦੇਖੋ ਕੀ ਹੋ ਰਿਹਾ ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ ਕਹਿੰਦਾ ਜੀ ਸੁਖਵੀਰ ਜਦੋਂ ਬੰਦਾ ਪਾਵਰ 'ਚ ਹੋਵੇ ਨਾ ਉਹ ਤੋਂ ਵੱਧ ਤੋਂ ਵੱਧ ਤੂੰ ਸੰਬੰਧ ਜੋੜ ਲੋਕਾਂ ਨਾਲ ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ ਆ ਦੇਖੋ ਇੱਕ ਉਹਨਾਂ ਦੀ ਸੋਚ ਸੀ ਅੱਜ ਕੱਲ ਜਿਹੜੇ ਆਉਂਦੇ ਐ ਉਹ ਦੁਸ਼ਮਣੀ ਵਧਾਉਣ ਵਾਸਤੇ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਉਹਨੇ ਮੈਨੂੰ ਲੱਗਦਾ ਐ 올 ਪਾਰਟੀ ਦੁਸ਼ਮਣੀ ਕਰ ਚੁੱਕਿਆ ਐ ਮੈਨੂੰ ਲੱਗਦਾ ਜੇ ਕੋਈ ਹਟ ਗਿਆ ਕੋਈ ਵੀ ਹਟ ਗਿਆ ਸਾਰੀ 올 ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ ਕਿਉਂਕਿ ਉਹ ਇੰਜ ਹੁੰਦਾ ਨਾ ਕੱਪੜਿਆਂ ਚੋਂ ਬਾਹਰ ਆਏ ਪਏ ਸਹੀ ਮਿਹਣੇ ਤੇ ਜੇ ਕਿਹਾ ਜਾਏ ਮੈਲਾ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ এডੂਕੇਸ਼ਨ ਦੀ ਮੈਂ ਕਹਿੰਨਾ ਪੋਲੀਟਿਕਲ ਯੂਨੀਵਰਸਿਟੀ ਜੇ ਹੈ ਕੋਈ ਉਪਸਤਾ ਪ੍ਰਕਾਸ਼ ਸਿੰਘ ਬਾਦਲ ਹੈ ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ ਮੈਂ ਬਾਦਲ ਸਾਹਿਬ ਤੇ ਚੌਦੀ ਦੇਵ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹਣਾ ਜਦੋਂ ਚੋਈ ਸਾਬ ਜਦੋਂ ਵੱਡੇ ਚੌਦੀ ਸਾਹਿਬ ਆ ਵਾਈਸ ਪ੍ਰੈਜ਼ੀਡੈਂਟ ਬਣੇ ਸਹੀ ਮੈਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ ਸਿੱਕੀ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ ਕਹਿੰਦੇ ਮੈਂ ਨਹੀਂ ਬਣਾ ਤੇ ਮੈਨੂੰ ਯਾਦ ਹੈ ਉਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਕੁ ਦਿਨ ਮਿਲਣ ਗਿਆ ਉਹਨਾਂ ਨੂੰ ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ ਵਾਈਸ ਪ੍ਰਾਈਮ ਮਿਨਿਸਟਰ অর ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸ ਤੇ ਉਹਨਾਂ ਨੇ ਬਾਦਲ ਸਾਹਿਬ ਦਾ ਚੋਇਸ ਸਾਹਿਬ ਟੈਲੀਫੋਨ ਆਇਆ ਬਾਦਲ ਸਾਹਿਬ ਨੂੰ ਮੈਨੂੰ ਆਕੇ ਮਿਲੋ ਇਮੀਡੀਏਟਲੀ ਤੇ ਮੈਨੂੰ ਨਾਲ ਲੱਗੇ ਮੈਂ ਨਾਲ ਬੈਠਾ ਸੀ ਉਹਨਾਂ ਦੇ ਬਾਦਲ ਸਾਹਿਬ ਨੂੰ ਕਹਿਣ ਲੱਗੇ ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਐ ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ ਮਤਲਬ ਉਹਦਾ ਵੀਪੀ ਸਿੰਘ ਨਾਣਾ ਨੇ ਮਤਲਬ ਲੰਦਾ ਪੂਰੀ ਸਬੰਧ ਨਹੀਂ ਠੀਕ ਸੀ ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਅਸਾਈ ਤੁਹਾਨੂੰ ਦਿੰਨੇ ਆ ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰੋ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਮੈਂ ਪੰਜਾਬ ਨਹੀਂ ਛੱਡਣਾ ਜੀ ਨਹੀਂ ਨਹੀਂ ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ ਮਜ਼ਾ ਖੇੜਾ ਚਾ ਕੇ ਬਾਦਲ ਸਾਹਿਬ ਉਹ ਤੋਂ ਛੁਟਕੇ ਆਏ ਕਿ ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ ਮੈਂ ਨਾਲ ਹੀ ਬੈਠਾ ਸੀ ਜਿਹੜੀ ਸਾਹਮਣੇ ਦੇਖੋ ਇਹ ਜਿਆ ਸਬੰਧ ਸੀ ਮੈਂ ਖੁਰ ਦੇਖਿਆ ਬਾਦਲ ਸਾਹਿਬ ਜੇਲ ਸੀ ਚੌਦੀ ਸਾਹਿਬ ਮੁੱਖ ਮੰਤਰੀ ਸੀ ਤੇ ਉਹ ਵਾਈਸ ਪ੍ਰੈਜ਼ੀਡੈਂਟ ਸੀ ਪਰ ਉਹ ਵਾਈਸ ਪ੍ਰਾਈਮ ਮਿਨਿਸਟਰ ਪਰ ਡਿਪਟੀ ਪ੍ਰਾਈਮ ਮਿਨਿਸਟਰ ਬਣਏ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸੁਖਬੀਰ ਮਿਲਣ ਆਇਆ ਸਾਰੀਆਂ ਮੀਟਿੰਗਾਂ ਬੰਦ ਕਰਕੇ ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ ਕੀ ਪ੍ਰੋਬਲਮ ਤਾਂ ਨਹੀਂ ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਜਿੰਨੇ ਕਿ ਆ ਛੱਡ ਦੇ ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ ਬੀਬੀ ਜੀ ਕੋਪਾਲ ਸਾਹਿਬ ਜੇਲ ਸੀ ਇਹ ਕੰਮ ਵੀ ਕਹਿੰਦੇ ਸੀ ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕਿ ਜੀ ਬੀਬੀ ਜੀ ਨੇ ਗੱਲ ਕਰਨੀ ਹੈ ਉਹ ਪੁੱਛਦੇ ਬੀਬੀ ਜੀ ਹੈ ਕਿੱਥੇ ਉਹ ਕਹਿੰਦੇ ਨੌ ਸਟ ਉਹਨੂੰ ਕਹਿੰਦੇ ਮੈਂ ਆਉਣਾ ਉਹ ਕਹਿੰਦੇ ਕਿ ਨਾ ਸਾਡਾ ਰਿਸ਼ਤਾ ਹੀ ਹੈ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ ਦੇਖੋ ਆ ਆ ਰਿਸ਼ਤੇ ਹੁੰਦੇ ਆ ਆ ਦੇਖੋ ਪੀੜੀਆਂ ਦੇ ਪੀੜੀਆਂ ਰਿਸ਼ਤੇ ਚੱਲ ਰਹੇ ਆ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ ਹਰਿਆਣਾ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ ਜਦੋਂ ਹਰਿਆਣਾ ਦੀ ਆਪ ਜੀ ਦੀ ਸਰਕਾਰ ਹੁੰਦੀ ਹੈ ਸਾਰੇ ਬੈਠੇ ਆ ਸਾਰੇ ਕਹਿੰਦੇ ਕਿ ਸਾਡੀ ਸਰਕਾਰ ਹੈ ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਇਹਦੇ ਅਹਿਮ ਫਿਰਦੇ ਆ ਕਿ ਹੁੰਦਾ 24 ਸਾਲ ਤੁਹਾਡੀ ਸਰਕਾਰ ਹੈ ਆ ਰਿਸ਼ਤੇ ਹੈ ਅਬ ਸਹੀ ਮੈਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਣਾ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀ ਹੈ ਜਿਵੇਂ ਉਹਨਾਂ ਨੇ ਚਕਾਈ ਹੈ ਸ਼੍ਰੋਮਨੀ ਅਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿਚੀ ਹੋਈ ਪਾਰਟੀ ਹੈ ਤੇ ਮੈਂ ਮੈਨੂੰ ਸੇਵਾ ਦਿੱਤੀ ਹੈ ਬਖਸ਼ੀ ਹੈ ਸਾਰਿਆਂ ਨੇ ਮੈਂ ਕੋਸ਼ਿਸ਼ ਕਰੂੰਗਾ ਦੇਖੋ ਵੱਡੇ ਬਾਦਲ ਸਾਹਿਬ ਬੰਨਾ ਇੰਪੋਸੀਬਲ ਹੈ ਪਰ ਉਹਨਾਂ ਦੀ ਉਹਨਾਂ ਸੋਚ ਤਰਫ ਜਾਣਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਕੋਸ਼ਿਸ਼ ਕਰੂੰ ਜਿਵੇਂ ਉਹਨਾਂ ਨੇ ਹਰ ਚੀਜ਼ ਸੈਕਰੀਫਾਈਜ਼ ਵੀ ਕੀਤੀ ਆਪਣੀ ਕੌਮ ਖਾਤਰ ਆਪਣੇ ਸੂਬੇ ਖਾਤਰ ਆਪਣੀ ਪਾਰਟੀ ਖਾਤਰ ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂੰਗਾ ਮੈਂ ਸਾਰੇ ਆਪਣੇ ਵਰਕਰ ਨੁਮਾਇंदे ਜਿੱਥੇ ਬੰਦੀ ਆਈ ਆਪਣੇ ਪੰਜਾਬ ਦੇ ਕੋਨੇ ਕੋਨੇ ਤੋਂ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਹਾਂ ਸੱਚੀ ਸ਼ਰਧਾਂਜਲੀ ਆਪਣੇ ਬਾਪੂ ਵਾਸਤੇ ਬਾਪੂ ਬਾਦਲ ਵਾਸਤੇ ਆਈ ਹੋਗੀ ਕਿ ਜਿਹੜੇ ਲੋਕ ਆਪਾਂ ਤੋਂ ਵਿਛੜ ਵੀ ਗਏ ਐ ਉਹਨਾਂ ਉਹਨਾਂ ਦਾ ਪਿਆਰ ਜੋ ਉਹਨਾਂ ਨਾਲ ਜੋ ਉਹਨਾਂ ਨੇ ਬਾਪੂ ਬਾਦਲ ਨੇ ਉਹਨਾਂ ਨਾਲ ਪਿਆਰ ਕੀਤਾ ਉਸ ਪਿਆਰ ਨੂੰ ਦੇਖ ਕੇ ਹੀ ਸਾਰੀ ਕੌਮ ਇਕੱਠੇ ਹੋਈ ਏ ਝੰਡੇ ਥੱਲੇ ਇਕੱਠੇ ਹੋਈ ਏ ਏਕਤਾ ਚੀ ਤਾਕਤ ਆਪਣੀ ਏਕਤਾ ਚੀ ਤਾਕਤ ਹੈ ਤੋ ਐਸ ਕਰਕੇ ਆਪਾਂ ਸਾਰੀ ਪਾਰਟੀ ਬਣ ਕਰੀਏ ਕੀ ਬਾਦਲ ਸਾਹਿਬ ਦੀ ਸੋਚ ਕਾਲੀ ਦਲ ਦੀ ਸੋਚ ਪੰਦ ਦੀ ਸੋਚ ਨੂੰ ਆਪਾਂ ਬਰਕਰਾਰ ਕਾਇਮ ਕਰੀਏ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੀ ਪਾਰਟੀਆਂ ਦੇ ਸਾਰੀ ਪਾਰਟੀਆਂ ਦੀ ਲੀਡਰਸ਼ਿਪ ਆਈ ਹੈ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਂ ਦਿਲੋਂ ਧੰਨਵਾਦ ਇਸ ਕਰਦੀ ਹੈ ਕਿ ਸਾਰੇ ਲੋਕ ਆਏ ਆ ਦਿਲੋਂ ਆਏ ਆ ਕਹਿੰਦਾ ਕਿਸੇ ਨੂੰ ਕਿਹਾ ਵੀ ਨਹੀਂ ਨਾ ਹੋ ਗਿਆ ਫਿਰ ਵੀ ਆਏ ਕਿਉਂਕਿ ਉਹਨਾਂ ਦਾ ਪਿਆਰ ਹੀ ਇੰਨਾ ਬਾਦਲ ਸਾਹਿਬ ਨੇ ਵੰਡਿਆ ਸੀ ਪੂਰੀ ਜ਼ਿੰਦਗੀ ਕਿ ਅੱਜ ਜਿਹੜੀ ਸਾਰੇ ਆ ਪਿਆਰ ਕਰਕੇ ਆਏ ਆ ਤੇ ਮੈਂ ਸਾਰੇ ਲੀਡਰਸ਼ਿਪ ਜਿਹੜੇ ਆ ਇਹੋਨਾਂ ਧੰਨਵਾਦ ਆਪਣੀ ਪਾਰਟੀ ਦੀ ਲੀਡਰਸ਼ਿਪ ਆਈ ਉਹਨਾਂ ਧੰਨਵਾਦ ਸੰਤ ਮਹਾਪੁਰਖਾ ਇਹ ਸਾਰਿਆਂ ਦੇ ਚਰਨਾਂ 'ਚ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਹਾਡੇ ਮਹਾਪੁਰਖਾਂ ਦੇ ਆਸ਼ੀਰਵਾਦ ਨਾਲ ਆਪਣੀ ਪਾਰਟੀ ਤਕੜੀ ਹੋਊਗੀ ਸਾਨੂੰ ਮੇਰ ਵੀ ਕਰਨ ਤੇ ਨਾਲੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਹੈ ਪ੍ਰਸ਼ਾਦਾ ਛੱਕ ਕੇ ਜਾਇਓ ਤੇ ਪ੍ਰਸ਼ਾਦ ਲੈ ਕੇ ਜਾਇਓ ਉਹਦੇ ਪ੍ਰਸ਼ਾਦਾ ਵੀ ਛੱਕ ਕੇ ਜਾਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ